ਮੈਂ ਇਸ ਗੱਲ ਲਈ ਵਧਾਈ ਦਿੰਨਾ jalandhar ਵਾਲਿਆਂ ਨੂੰ ਕਿ ਤੁਸੀਂ ਇੰਨੇ ਖਿਡਾਰੀ ਇੱਥੋਂ ਪੈਦਾ ਕੀਤੇ ਆ ਕਿ ਇੱਕ ਵਾਰ ਤਾਂ ਇਹ ਵੀ ਹਾਲਾਤ ਬਣ ਗਏ ਸੀ ਕਿ ਇਕੱਲੇ jalandhar ਦੀ ਟੀਮ ਹਾਕੀ ਦੀ ਜਿਹੜੀ ਹੈ ਉਹ ਉਹ ਭਾਰਤ ਦੀ ਟੀ- ਹਾਕੀ ਟੀਮ ਨੂੰ ਹਰਾ ਸਕਦੀ ਹੈ, ਇਕੱਲੇ jalandhar ਦੀ ਟੀਮ। ਅੱਜ ਵੀ ਸਾਡੇ ਅੱਜ ਸਾਡੇ ਹਾਕੀ ਟੀਮ ਦੇ ਵਿੱਚ ਸੱਤ ਤੋਂ ਅੱਠ ਪਲੇਅਰ ਜਿਹੜੇ ਇਕੱਲੇ jalandhar ਨੂੰ ਬਿਲੋਂਗ ਕਰਦੇ ਆ। ਹਾਰਦਿਕ ਹੋ ਗਿਆ, ਸ਼ਮਸ਼ੇਰ ਹੋ ਗਿਆ, ਗੁਰਜੰਟ ਹੋ ਗਿਆ। ਸੋ ਸ- ਸਾਰੇ ਪਲੇਅਰ ਜਿਹੜੇ ਆ ਉਹ ਲਗਭਗ ਇਹਨਾਂ ਗਰਾਊਂਡਾਂ ਚੋਂ ਹੀ ਨਿਕਲੇ ਹੋਏ ਆ। ਹਰਭਜਨ ਮੈਨੂੰ ਦੱਸ ਰਿਹਾ ਸੀ, ਕਹਿੰਦਾ ਮੈਂ ਵੀ, ਮੇਰਾ ਵੀ ਹੋਮ ਗਰਾਊਂਡ ਇਹੀ ਹੈ, ਇੱਥੋਂ ਹੀ ਸ਼ੁਰੂ ਹੋਇਆ ਮੈਂ ਵੀ। ਇਹਨਾਂ ਛੋਟੇ ਛੋਟੇ ਗਰਾਊਂਡਾਂ ਚੋਂ ਨਿਕਲ ਕੇ, ਮੈਲਬਰਨ ਦੇ ਕ੍ਰਿਕਟ ਗਰਾਊਂਡ 'ਚ ਖੇਡ ਕੇ ਜਾਂ ਲਾਰਡਸ ਦੇ ਕ੍ਰਿਕਟ ਗਰਾਊਂਡ 'ਚ ਖੇਡ ਕੇ ਉੱਥੇ ਮੈਨ ਆਫ the match ਲੈਣਾ, ਇਹਨਾਂ ਗਰਾਊਂਡਾਂ 'ਚੋਂ ਨਿਕਲ ਕੇ ਬਹੁਤ ਵੱਡੀ ਗੱਲ ਹੈ ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਸਾਡੇ ਇਸ ਟੈਲੈਂਟ ਲਈ।